ਸਿੱਖ ਦੇ ਜੀਵਨ ਵਿੱਚ ਭਾਵੇਂ ਕੁਝ ਵੀ ਹੋਵੇ, ਚਾਹੇ ਸੁੱਖ ਹੈ ਚਾਹੇ ਦੁੱਖ ਹੈ, ਹਰ ਸਮੇਂ ਇਸ ਸ਼ਬਦ ਦਾ ਪਾਠ ਲਾਜ਼ਮੀ ਕੀਤਾ ਜਾਂਦਾ ਹੈ। ਚਾਹੇ ਆਨੰਦ ਕਾਰਜ ਹੈ, ਚਾਹੇ ਅੰਤਮ ਅਰਦਾਸ ਹੈ, ਚਾਹੇ ਘਰ ਵਿੱਚ ਬੱਚੇ ਦਾ ਜਨਮ ਹੋਇਆ ਹੈ, ਆਪਾਂ ਸ਼ੁਕਰਾਨਾ ਕਰਨ ਵਾਸਤੇ ਸਮਾਗਮ ਰੱਖਦੇ ਹਾਂ। ਜਦੋਂ ਵੀ ਕਿਸੇ ਸਮਾਗਮ ਦੀ ਸਮਾਪਤੀ ਹੁੰਦੀ ਆ ਨਾ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਜਾਪ ਜ਼ਰੂਰ ਕੀਤਾ ਜਾਂਦਾ ਹੈ। ਪਹਿਲੀਆਂ ਪੰਜ ਪੌੜੀਆਂ ਤੇ ਇੱਕ ਸਮਾਪਤੀ ਦੀ ਪੌੜੀ। ਤੇ ਜਿਹੜੀਆਂ ਪਹਿਲੀਆਂ ਪੰਜ ਪੌੜੀਆਂ ਦਾ ਆਪਾਂ ਜਾਪ ਕਰਦੇ ਹਾਂ, ਉਹਨਾਂ ਪੰਜ ਪੌੜੀਆਂ ਦੇ ਵਿੱਚੋਂ ਦੂਜੀ ਪੌੜੀ ਦਾ ਜਾਪ ਆਪਾਂ ਸ਼ੁਰੂਆਤ ਵਿੱਚ ਸਰਵਣ ਕੀਤਾ ਹੈ। ਤਕਰੀਬਨ ਸਾਰਿਆਂ ਨੂੰ ਇਹ ਸ਼ਬਦ ਯਾਦ ਹੈ, ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਗੁਰੂ ਜੀ ਆਵਾਜ਼ ਮਾਰਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ। ਗੱਜ ਕੇ ਸਾਰਿਆਂ ਨੂੰ ਯਾਦ ਹੈ। ਜਿਹੜੇ ਸ਼ਬਦ ਆਪਾਂ ਨੂੰ ਸਰਲ ਨੇ ਨਾ, ਮੇਰੀ ਕੋਸ਼ਿਸ਼ ਹੈ ਵੀ ਆਪਾਂ ਉਹਨਾਂ ਨੂੰ ਨਾਲ ਲੈ ਕੇ ਚੱਲੀਏ ਤਾਂ ਜੋ ਕੱਲੀ ਕੱਲੀ ਗੱਲ ਆਪ ਜੀ ਨੂੰ ਸਮਝ ਆਵੇ। ਸਾਰੇ ਕਿਰਪਾ ਕਰੋ। ਏ ਮਨ ਮੇਰਿਆ ਤੂੰ ਸਦਾ ਰਹੋ, ਏ ਮਨ ਮੇਰਿਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਮਨ ਨੂੰ ਆਵਾਜ਼ ਦਿੱਤੀ। ਪਹਿਲੇ ਦੀਵਾਨ ਵਿੱਚ ਆਪਾਂ ਗੱਲ ਕੀਤੀ ਸੀ ਕਿ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਪ੍ਰਾਣੀ ਨੂੰ ਆਵਾਜ਼ ਦੇ ਰਹੇ ਨੇ। ਰਮਈਆ ਕੇ ਗੁਣ ਚੇਤ ਪ੍ਰਾਨੀ। ਪ੍ਰਾਨੀ ਵਿੱਚ ਕੋਈ ਵੀ ਆ ਸਕਦਾ, ਆਪਾਂ ਸਮਝਿਆ ਸੀ, ਗਿਆਨ ਕੋਈ ਵੀ ਲੈ ਸਕਦਾ ਹੈ। ਇਸੇ ਤਰ੍ਹਾਂ ਅੱਜ ਗੁਰੂ ਜੀ ਮਨ ਦੀ ਗੱਲ ਕਰ ਰਹੇ ਨੇ ਤੇ ਮਨ ਵੀ ਸਾਰਿਆਂ ਕੋਲ ਹੈ ਨਾ, ਚਾਰੇ ਦਿਸ਼ਾਵਾਂ ਵਿੱਚ ਜਿੰਨੇ ਵੀ ਲੋਕ ਨੇ, ਜਿੰਨੀ ਵੀ ਕਾਇਨਾਤ ਮਾਲਕ ਜੀ ਨੇ ਬਣਾਈ ਆ, ਹਰ ਇੱਕ ਦੇ ਕੋਲ, ਹਰ ਇੱਕ ਪ੍ਰਾਣੀ ਮਾਤਰ ਦੇ ਕੋਲ ਮਨ ਹੈ। ਗੁਰੂ ਜੀ ਮਨ ਨੂੰ ਆਵਾਜ਼ ਮਾਰ ਰਹੇ ਨੇ। ਇਸ ਗੱਲ ਨੂੰ ਚੇਤੇ ਰੱਖੀਏ, ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਚਾਰ ਚੀਜ਼ਾਂ ਦੀ ਹਾਜ਼ਰੀ ਲਾਜ਼ਮੀ ਲਵਾਇਆ ਕਰੀਏ।
ਸਭ ਤੋਂ ਪਹਿਲਾਂ ਸਾਡਾ ਤਨ ਹਾਜ਼ਰ ਹੋਵੇ, ਕਿਉਂਕਿ Gurbani ਦੇ ਵਿੱਚ ਬਹੁਤ ਸ਼ਬਦ ਤਨ ਨੂੰ ਸੰਬੋਧਨ ਕਰਕੇ ਆਏ ਨੇ। ਜੇ ਤਨ ਹਾਜ਼ਰ ਹੋਵੇਗਾ ਤਾਂ ਹੀ ਤੇ ਤਨ ਨੂੰ ਸਮਝਾਇਆ ਜਾ ਸਕਦਾ ਹੈ ਨਾ। ਗੁਰੂ ਜੀ ਕਹਿੰਦੇ ਪੁੱਛ ਆਪਣੇ ਤਨ ਨੂੰ, ਗੱਲ ਕਰ ਤਨ ਦੇ ਨਾਲ, ਰੋਜ਼ ਪੁੱਛਿਆ ਕਰ, ਏ ਸ਼ਰੀਰਾ ਮੇਰਿਆ ਇਸ ਜੱਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ, ਜਾਂ ਤੂੰ ਜੱਗ ਮੈਂ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ। ਮਨ ਚ ਨਹੀਂ ਵਸਾਇਆ ਜਿਸ ਮਾਲਕ ਨੇ ਤੈਨੂੰ ਬਣਾਇਆ, ਤੇਰੇ ਅੰਦਰ ਜੋਤ ਰੱਖੀ ਸਾਜ ਸਵਾਰ ਕੇ। ਹੁਣ ਜੇ ਤਨ ਹਾਜ਼ਰ ਹੋਵੇਗਾ ਤਾਂ ਹੀ ਪੁੱਛਾਂਗੇ ਨਾ ਤਨ ਨੂੰ, ਤਾਂ ਹੀ ਗੱਲ ਕਰਾਂਗੇ। ਦੂਜੇ ਨੰਬਰ ਤੇ ਮਨ ਦੀ ਹਾਜ਼ਰੀ, ਕਿਉਂਕਿ Gurbani ਦੇ ਵਿੱਚ ਬਹੁਤ ਸ਼ਬਦ ਮਨ ਨੂੰ ਸੰਬੋਧਨ ਕਰਕੇ ਆਏ ਨੇ। ਜਿਸ ਸ਼ਬਦ ਦਾ ਪਾਠ ਆਪਾਂ ਸਰਵਣ ਕੀਤੇ ਉਹਦੇ ਵਿੱਚ ਵੀ ਮਨ ਨੂੰ ਕਿਹਾ ਗਿਆ ਹੈ। ਕਦੇ ਗੁਰਦੇਵ ਪਿਤਾ ਜੀ ਫਰਮਾਉਂਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ। ਕਦੇ ਕਿਹਾ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ ਲਹਿਰੀ ਨਾਲ ਪਛਾੜੀਐ ਭੀ ਵਿਗਸੈ ਅਸਨੇਹ। ਕਦੇ ਗੁਰੂ ਜੀ ਸਮਝਾਉਂਦੇ ਨੇ, ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਸ਼ੈਲ ਪੱਥਰ ਮੈਂ ਜੰਤ ਪਾਏ, ਤਾਂ ਕਾ ਰਿਜਕ ਆਗੈ ਕਰ। ਮਨ ਨੂੰ ਸੰਬੋਧਨ ਹੈ ਨਾ, ਮਨ ਨਾਲ ਗੱਲਾਂ ਕਰਨੀ ਹੈ। ਤਨ ਦੀ ਹਾਜ਼ਰੀ, ਦੂਜੇ ਨੰਬਰ ਤੇ ਮਨ ਦੀ ਹਾਜ਼ਰੀ। ਵੇਖੋ ਜੀ, ਮਨ ਹਾਜ਼ਰ ਹੁੰਦਾ। ਗੁਰੂ ਜੀ ਤਾਂ ਆਖਦੇ ਨੇ ਪੁੱਤ ਮਨ ਨੂੰ ਹਾਜ਼ਰ ਕਰ, ਪਰ ਮਾਫ਼ ਕਰਨਾ ਬਿਰਲਿਆਂ ਨੂੰ ਛੱਡ ਕੇ ਆਪਣਾ ਤੇ ਤਨ ਵੀ ਗਾਇਬ ਹੋਣ ਲੱਗ ਗਿਆ।
ਕਰਨਾ ਤੇ ਮਨ ਨੂੰ ਹਾਜ਼ਰ ਸੀ, ਅਸੀਂ ਤੇ ਤਨ ਕਰਕੇ ਵੀ ਗੈਰ ਹਾਜ਼ਰ ਹੋਣ ਲੱਗ ਗਏ। ਪਾਠ ਬੁੱਕ ਕਰਾ ਦਈਦਾ ਜਾਂ ਘਰ ਵਿੱਚ ਗੁਰੂ ਜੀ ਆਉਂਦੇ ਨੇ, ਗ੍ਰੰਥੀ ਵੀਰ ਕੰਧਾਂ ਨੂੰ ਬਾਣੀ ਸੁਣਾ ਕੇ ਚਲਿਆ ਜਾਂਦਾ, ਮਨ ਨੇ ਤਾਂ ਕੀ ਹਾਜ਼ਰ ਹੋਣਾ, ਤਨ ਵੀ ਗੈਰ ਹਾਜ਼ਰ ਹੈ, ਕਿਵੇਂ ਪ੍ਰਵਾਨ ਹੋਵਾਂਗੇ? ਅਗਲਿਆਂ ਨੇ ਵੀ ਦੇਖ ਲਿਆ ਵੀ ਦੁਨੀਆ ਸੌਖਾ ਰੱਬ ਭਾਲਦੀ ਆ, ਪੈਸਿਆਂ ਨਾਲ ਕਿਰਪਾ ਨਹੀਂ ਮਿਲਦੀ। ਇਸੇ ਕਰਕੇ ਗੁਰੂ ਜੀ ਸਮਝਾਉਂਦੇ ਨੇ ਕਿ ਜੇ ਮਾਲਕ ਜੀ ਨੂੰ ਪਾਉਣਾ ਚਾਹੁੰਦਾ ਹੈ ਨਾ, ਮਨ ਵੇਚਣਾ ਪੈਣਾ, ਮਨ ਮਰਜ਼ੀਆਂ ਛੱਡਣੀਆਂ ਪੈਣਗੀਆਂ। ਮਨ ਦੇ ਰਾਮ ਲਿਆ ਹੈ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਸੋਨੇ ਦੇ ਬਰਾਬਰ ਵੀ ਰੱਬ ਜੀ ਨਹੀਂ ਮਿਲਦੇ। ਤੇ ਅਸੀਂ ਪੈਸੇ ਨਾਲ ਅਸ਼ੀਰਵਾਦ ਚਾਹੁੰਦੇ ਹਾਂ। ਤੇ ਉਹਨਾਂ ਵੀ ਦੇਖ ਲਿਆ ਵੀ ਦੁਨੀਆ ਸੌਖਾ ਰੱਬ ਭਾਲਦੀ ਆ। ਉਹਨਾਂ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਬੁੱਕ ਕਰਾ ਕੇ ਚਲੇ ਜਾਓ, ਮੁੱਖ ਵਾਕ ਡਾਕ ਰਾਹੀਂ ਤੁਹਾਡੇ ਘਰ ਆ ਜਾਏਗਾ। ਪਵਿੱਤਰ ਬਾਣੀ ਦੇ ਮੁੱਖ ਵਾਕ ਡਾਕ ਘਰਾਂ ਵਿੱਚ ਰੁਲ ਰਹੇ ਨੇ। ਇੱਥੋਂ ਤੱਕ ਕਈ ਇਦੋਂ ਵੀ ਅੱਗੇ ਨਿਕਲ ਗਏ। ਅਗਲੇ ਪਹਿਲਾਂ ਹੀ ਪੁੱਛ ਲੈਂਦੇ ਆ, ਕਹਿੰਦੇ ਜੇ ਜ਼ਿਆਦਾ ਕਾਹਲੀ ਆ ਨਾ, ਅਸੀਂ ਇੱਕ ਪਾਠ ਕਰਕੇ ਰੱਖਿਆ ਹੁੰਦਾ, ਜੇ ਕਹੋ ਤਾਂ ਹੁਣੇ ਤੁਹਾਡੇ ਨਾਂ ਤੇ ਅਰਦਾਸ ਕਰ ਦਿੰਨੇ ਆ। Gurbani ਜੀਵਨ ਜਾਂਚ ਹੈ, ਜਿੰਨਾ ਟਾਈਮ ਸੁਣੀ ਨਹੀਂ, ਸਮਝੀ ਨਹੀਂ, ਮੰਨੀ ਨਹੀਂ, ਫਿਰ ਕਿਰਪਾ ਕਿਵੇਂ ਹੋਵੇ? ਜਪਜੀ ਸਾਹਿਬ ਦੀ ਬਾਣੀ ਵਿੱਚ ਚਾਰ ਪੌੜੀਆਂ ਸੁਣੇ ਦੇ ਪਰਥਾਏ ਨੇ। ਜੇ ਸੁਣ ਲਈਏ ਕਿੱਡੀ ਕਿਰਪਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ। ਤੇ ਜੇ ਸੁਣ ਕੇ ਮੰਨ ਲਈਏ ਫਿਰ ਤਾਂ ਕਹਿਣੀ ਕੀ ਨੇ। ਮੰਨੇ ਕੀ ਗਤ ਜੇ ਕੋ ਕਹੈ। ਜਦੋਂ ਸੁਣ ਕੇ ਮੰਨਦੇ ਆ ਨਾ, ਫਿਰ ਉਸ ਲਾਈਨ ਵਿੱਚ ਆਉਂਦੇ ਆ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ। ਸੋ ਅੱਜ ਤੋਂ ਜਦੋਂ ਵੀ ਪਾਠ ਪ੍ਰਕਾਸ਼ ਹੋਵੇ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ, ਚਾਹੇ ਘਰ ਵਿੱਚ ਕਰਾਇਆ, ਜ਼ਰੂਰ ਟਾਈਮ ਕੱਢਿਆ ਕਰੋ। ਜਦੋਂ ਘਰ ਵਿੱਚ ਪਾਠ ਪ੍ਰਕਾਸ਼ ਕਰਾਉਂਦੇ ਆ ਨਾ, ਕੋਸ਼ਿਸ਼ ਕਰਿਆ ਕਰੋ ਸਹਿਜ ਪਾਠ ਕਰੀਏ। ਪਹਿਲੀ ਗੱਲ ਆਪ ਕਰੀਏ, ਨਹੀਂ ਬਾਣੀ ਪੜ੍ਹਨੀ ਆਉਂਦੀ ਗ੍ਰੰਥੀ ਵੀਰ ਨਾਲ ਗੱਲ ਕਰੀਏ ਤੇ ਵੀਰ ਨੂੰ ਕਹਿ ਦਿਆ ਕਰੀਏ, ਪੁੱਛ ਲਿਆ ਕਰੀਏ ਵੀ ਵੀਰ ਜੀ ਤੁਸੀਂ ਕਿੰਨੇ ਵਜੇ ਆਇਆ ਕਰੋਗੇ? ਅਸੀਂ ਨਾ ਉਸ ਸਮੇਂ ਤੱਕ ਆਪਣੇ ਸਾਰੇ ਕੰਮ ਨਿਬੇੜ ਕੇ ਰੱਖਿਆ ਕਰਾਂਗੇ, ਕਿਉਂਕਿ ਅਸੀਂ ਬਾਣੀ ਸੁਣਨੀ ਹੈ।
ਤੇ ਜਿੰਨੇ ਦਿਨ ਵੀਰ ਬਾਣੀ ਸੁਣਾਵੇ ਉਹਨੂੰ ਬਣਦਾ ਗੁਜਰਾਨ ਦੇ ਦਿਆ ਕਰੀਏ। ਬਾਣੀ ਦੀ ਕੀਮਤ ਨਹੀਂ ਹੈ, ਗੁਜਰਾਨ ਹੈ, ਕਿਉਂਕਿ ਵੀਰ ਨੇ ਵੀ ਆਪਣਾ ਪਰਿਵਾਰ ਪਾਲਣਾ, ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ। ਇੱਕ ਪ੍ਰੇਮ ਭੇਟਾ ਹੈ। ਇਹ ਵੀ ਜ਼ਰੂਰੀ ਨਹੀਂ ਕਿ ਚੌਦਾਂ ਦਿਨਾਂ 'ਚ ਭੋਗ ਪਾਉਣਾ। ਗੱਲ ਕਰ ਲਓ ਵੀ ਵੀਰ ਜੀ ਅਸੀਂ ਬਾਣੀ ਸੁਣਨੀ ਆ, ਭਾਵੇਂ ਸਾਲ ਲੱਗ ਜਾਵੇ। ਜ਼ਰੂਰ ਬਾਣੀ ਨੂੰ ਅਰਥਾਂ ਸਮੇਤ ਪੜ੍ਹਨਾ ਸ਼ੁਰੂ ਕਰੀਏ, ਭਾਵੇਂ ਇੱਕ ਸ਼ਬਦ ਤੋਂ ਸ਼ੁਰੂਆਤ ਕਰ ਲਈਏ। ਤਨ ਹਾਜ਼ਰ ਰੱਖੀਏ। Gurbani ਕੰਧਾਂ ਨੂੰ ਸੁਣਾਉਣ ਵਾਸਤੇ ਨਹੀਂ, ਖਾਲੀ ਕਲਾਸ ਨੂੰ ਤਾਂ ਅਧਿਆਪਕ ਵੀ ਨਹੀਂ ਪੜ੍ਹਾਉਂਦੇ ਹੁੰਦੇ। ਤੇ ਇੱਥੇ ਸਭ ਤੋਂ ਵੱਡਾ ਮਾਲਕ ਪਾਠ ਕੀਤਾ ਜਾ ਰਿਹਾ, ਪਰ ਸੁਣਨ ਵਾਲਾ ਕੋਈ ਵੀ ਨਹੀਂ ਹੁੰਦਾ। ਜੁੜੀਏ। ਪਹਿਲੀ ਹਾਜ਼ਰੀ ਤਨ ਦੀ, ਦੂਜੀ ਹਾਜ਼ਰੀ ਮਨ ਦੀ, ਤੀਜੇ ਨੰਬਰ ਤੇ ਗੁਰੂ ਜੀ ਦੀ ਹਾਜ਼ਰੀ। ਜਦੋਂ ਪਾਠ ਕਰਨ ਬੈਠਦੇ ਆ ਨਾ, ਇੱਦਾਂ ਮਹਿਸੂਸ ਕਰਨਾ ਕਿ ਗੁਰੂ ਜੀ ਮੇਰੇ ਕੋਲ ਨੇ, ਸਤਿਗੁਰੂ ਜੀ ਆਪ ਬੋਲ ਰਹੇ ਨੇ, ਕਿਉਂਕਿ Gurbani ਦੇ ਸ਼ਬਦ ਨੇ ਨਾ, ਗੁਰੂ ਜੀ ਮੇਰੇ ਕੋਲ ਬੈਠੇ ਨੇ, ਬਹੁਤ ਨੇੜੇ ਨੇ, ਕਿਉਂਕਿ Gurbani ਦੇ ਵਿੱਚ ਬਹੁਤ ਸ਼ਬਦ ਗੁਰੂ ਜੀ ਨੂੰ ਸੰਬੋਧਨ ਕਰਕੇ ਆਏ ਨੇ। ਤੇ ਜੇ ਮਨ ਮੰਨੇਗਾ ਵੀ ਗੁਰੂ ਜੀ ਨੇੜੇ ਨੇ, ਕਈ ਤਾਂ ਮਹਿਸੂਸ ਹੀ ਨਹੀਂ ਕਰ ਸਕੇ। ਕਈ ਤੇ ਅੱਜ ਵੀ ਆਵਾਜ਼ਾਂ ਮਾਰਦੇ, ਆ ਜਾ ਬਾਬਾ ਨਾਨਕ ਜੀ, ਆ ਜਾਓ ਤੁਸੀਂ, ਫੇਰ ਗੇੜੀ ਮਾਰ ਕੇ ਜਾਓ। ਜਦੋਂ Gurbani ਪੜ੍ਹਦੇ ਹਾਂ, ਗੁਰੂ ਜੀ ਦੱਸਦੇ ਨੇ ਬਾਬਾ ਨਾਨਕ ਗਿਆ ਹੀ ਕਿਤੇ ਨਹੀਂ, ਸਾਡੇ ਵਿੱਚ ਹੀ ਆ। ਅੱਜ ਵੀ ਦਿਸਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਅੱਜ ਵੀ ਦੀਦਾਰ ਹੁੰਦੇ ਨੇ, ਦੀਦਾਰ ਕਰਨ ਵਾਲੇ ਕਰ ਰਹੇ ਨੇ, ਲਾਹਾ ਲੈਣ ਵਾਲੇ ਲੈ ਰਹੇ ਨੇ। ਕਿਵੇਂ ਦਿਸਦੇ ਨੇ ਗੁਰੂ ਪਿਤਾ ਜੀ? ਸਤਿਗੁਰੂ ਜੀ ਨੇ ਤਰੀਕਾ ਵੀ ਦੱਸਿਆ। ਗੁਰ ਨਾਨਕ ਜਿਨ ਸੁਣਿਆ, ਕਰੋ ਕਿਰਪਾ, ਸਾਰਿਆਂ ਨੂੰ ਸ਼ਬਦ ਯਾਦ ਹੈ। ਗੁਰ ਨਾਨਕ ਜਿਨ ਸੁਣਿਆ ਸੇ ਫਿਰ ਗਰਭਾਸਨਾ। ਜਿਨ੍ਹਾਂ ਨੇ ਬਾਬਾ ਜੀ ਨੂੰ ਧਿਆਨ ਲਾ ਕੇ ਸੁਣਿਆ ਹੈ ਨਾ, ਉਹਨਾਂ ਨੇ ਗੁਰੂ ਪਿਤਾ ਜੀ ਨੂੰ ਪੇਖ ਲਿਆ, ਦੇਖ ਲਿਆ। ਸ਼ਬਦ ਵਿੱਚੋਂ ਗੁਰੂ ਨਾਨਕ ਜੀ ਦੱਸਦੇ ਨੇ। ਗੁਰੂ ਜੀ ਸਾਡੇ ਕੋਲ ਨੇ। ਮਹਿਸੂਸ ਕਰੀਏ, ਜਪਜੀ ਸਾਹਿਬ ਪੜ੍ਹ ਰਹੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਨਾਲ ਗੱਲਾਂ ਕਰ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦੱਸ ਰਹੇ ਨੇ, ਪੁੱਤ ਸਾਰਿਆਂ ਦਾ ਇੱਕ ਦਾਤਾ ਹੈ, ਤੇ ਬੇਨਤੀ ਕਰਿਆ ਕਰ ਗੁਰਾ, ਨੇੜੇ ਜਾਣ ਕੇ ਅਰਦਾਸ ਕਰ, ਗੁਰਾ ਇੱਕ ਦੇਹ ਬੁਝਾਈ। ਬੁਝਾਈ ਦਾ ਭਾਵ ਸਮਝ। ਗੁਰੂ ਜੀ ਮੈਨੂੰ ਸਮਝ ਦਿਓ। ਨੇੜੇ ਜਾਣ ਕੇ ਅਰਦਾਸ ਕਰੀਏ। ਕਿਹੜੀ ਸਮਝ ਚਾਹੀਦੀ ਆ? ਜੋ ਤੁਸੀਂ ਸਮਝਾਇਆ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ। ਨੇੜੇ ਜਾਣ ਕੇ ਮੰਗੀਏ, ਸੋਝੀ ਮੰਗੀਏ। ਕਦੇ ਗੁਰੂ ਜੀ ਸਮਝਾਉਂਦੇ ਨੇ, ਆਪਣੇ ਗੁਰੂ ਜੀ ਦੇ ਅੱਗੇ ਬੇਨਤੀ ਕਰ ਨੇੜੇ ਜਾਣ ਕੇ, ਹਰ ਕੇ ਜਨ ਸਤਿਗੁਰ ਸਤ ਪੁਰਖਾ, ਬਿਨੋ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ, ਕਰ ਦਇਆ ਨਾਮ। ਨੇੜੇ ਜਾਣ ਕੇ ਗੁਰੂ ਰਾਮਦਾਸ ਜੀ ਕੋਲ ਬੈਠੇ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਿਤੇ ਨਹੀਂ ਗਏ, ਜੋਤ ਉਹੀ ਆ ਸਾਡੇ ਕੋਲ ਨੇ। ਕਰੀਏ ਬੇਨਤੀਆਂ, ਜ਼ਰੂਰ ਪ੍ਰਵਾਨ ਹੋਣਗੀਆਂ। ਨੇੜੇ ਜਾਣ ਕੇ ਪਿਆਰ ਕਰਨਾ ਸ਼ੁਰੂ ਕਰੀਏ। ਤੀਜੇ ਨੰਬਰ ਤੇ ਗੁਰੂ ਜੀ ਦੀ ਹਾਜ਼ਰੀ, ਚੌਥੇ ਨੰਬਰ ਤੇ ਰੱਬ ਜੀ ਦੀ ਹਾਜ਼ਰੀ। ਜਦੋਂ ਵੀ ਪਾਠ ਕਰਨੇ ਮਹਿਸੂਸ ਕਰਕੇ ਪਹਿਲਾਂ ਮਨ ਨਾਲ ਗੱਲ ਕਰ ਲਿਆ ਕਰੋ ਕਿ ਮੇਰੇ ਰੱਬ ਜੀ ਮੇਰੇ ਕੋਲ ਬੈਠੇ ਨੇ। ਭਗਤ ਰਵਿਦਾਸ ਜੀ ਮਹਾਰਾਜ ਤਾਂ ਇੱਥੋਂ ਤੱਕ ਦੱਸਦੇ ਨੇ, ਕਹਿਣ ਲੱਗੇ ਪੁੱਤ ਸਭ ਤੋਂ ਨੇੜੇ ਤੇਰੇ ਹੱਥ ਨੇ ਨਾ, ਸਰੀਰ ਉੱਤੇ ਕੋਈ ਸੱਟ ਲੱਗੇ ਸਭ ਤੋਂ ਪਹਿਲਾਂ ਹੱਥ ਉੱਥੇ ਪਹੁੰਚਦਾ ਹੈ। ਰੱਬ ਜੀ ਤਾਂ ਤੇਰੇ ਹੱਥਾਂ ਪੈਰਾਂ ਤੋਂ ਵੀ ਨੇੜੇ ਵਸਦੇ ਨੇ। ਸਭ ਤੋਂ ਪਹਿਲਾਂ ਬਹੁਤ ਤੇਜ਼ੀ ਦੇ ਨਾਲ ਹੱਥ ਜਾਂਦਾ ਹੈ, ਰੱਬ ਜੀ ਹੱਥਾਂ ਪੈਰਾਂ ਤੋਂ ਵੀ ਨੇੜੇ ਨੇ, ਕਿਉਂਕਿ ਬਹੁਤ ਸ਼ਬਦ Gurbani ਵਿੱਚ ਰੱਬ ਜੀ ਨੂੰ ਸੰਬੋਧਨ ਕਰਕੇ ਆਏ ਨੇ। ਆਪਾਂ ਪਹਿਲੇ ਦਿਨ ਗੱਲ ਕੀਤੀ ਸੀ, ਰਮਈਆ ਕੇ ਗੁਣ, ਰਮਈਆ ਕਿਹਨੂੰ ਕਿਹਾ? ਰੱਬ ਜੀ ਨਾਲ ਹੀ ਗੱਲ ਹੋ ਰਹੀ ਹੈ ਨਾ। ਰਮਈਆ ਹਉ ਬਾਰਕ ਤੇਰਾ ਕਾਹੇ ਨਾ ਖੰਡਸ, ਰਾਮਈਏ ਨਾਲ ਰਮੇ ਹੋਏ ਰਾਮ ਨਾਲ ਗੱਲ ਹੋ ਰਹੀ ਹੈ। ਸੋ ਚਾਰ ਚੀਜ਼ਾਂ ਦੀ ਹਾਜ਼ਰੀ ਲਾਜ਼ਮੀ ਲਵਾਇਆ ਕਰੀਏ, ਫਿਰ ਵੇਖਿਓ ਕਿਵੇਂ ਰਸ ਬਣਦਾ ਹੈ। ਤੇ ਇਸ ਸ਼ਬਦ ਵਿੱਚ ਗੁਰੂ ਜੀ ਨੇ ਮਨ ਦੀ ਹਾਜ਼ਰੀ ਦੀ ਗੱਲ ਕੀਤੀ। ਸਤਿਗੁਰੂ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ, ਪੁੱਤ ਮਨ ਤੇਰੇ ਨਾਲ ਰੋਜ਼ ਗੱਲਾਂ ਕਰਦਾ ਹੈ। ਆਪਾਂ ਕਹਿੰਦੇ ਹਾਂ ਨਾ, ਮੇਰਾ ਮਨ ਕਰਦਾ ਮੈਂ ਆ ਖਾਵਾਂ, ਮੇਰਾ ਮਨ ਕਰਦਾ ਮੈਂ ਇੱਥੇ ਜਾਵਾਂ। ਕਦੇ ਤੂੰ ਵੀ ਮਨ ਨਾਲ ਗੱਲ ਕਰ ਲਿਆ ਕਰ, ਇਹਨੂੰ ਸਮਝਾਇਆ ਕਰ। ਏ ਮਨ ਮੇਰਿਆ ਤੂੰ ਸਦਾ ਰਹੋ ਹੇ ਮੇਰੇ ਮਨਾ, ਤੂੰ ਸਦਾ ਹਰੀ ਦੇ ਨਾਲ ਜੁੜਿਆ ਰਹਿ। ਸਤਿਗੁਰੂ ਜੀ ਆਖਦੇ ਨੇ, ਪੁੱਤ ਮਨ ਬੜਾ ਮਸਤ ਹੈ, ਇਹਨੇ ਇੱਕ ਵਾਰੀ ਕਹੇ ਤੋਂ ਸੁਣਨਾ ਨਹੀਂ, ਇਹਨੂੰ ਦੁਬਾਰਾ ਕਹਿਣਾ ਪੈਣਾ, ਦੁਬਾਰਾ ਕਹਿ, ਫਿਰ ਆਵਾਜ਼ ਦੇ, ਹਰ ਨਾਲ ਰਹੋ ਤੂੰ, ਹਰੀ ਦੇ ਨਾਲ ਜੁੜ ਮੇਰੇ ਮਨਾ। ਤੇ ਹੁਣ ਮਨ ਪੁੱਛੇਗਾ ਕਿ ਮੈਂ ਕਿਉਂ ਹਰੀ ਦੇ ਨਾਲ ਜੁੜਾਂ? ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ, ਫਿਰ ਤੂੰ ਦੱਸ ਦਈ, ਅੱਜ ਆਪਾਂ ਜਿੰਨੇ ਵੀ ਇੱਥੇ ਆਏ ਆ ਮੇਰੇ ਸਮੇਤ, ਕੀ ਆਪਣੇ ਵਿੱਚੋਂ ਕੋਈ ਚਾਹੁੰਦਾ ਮੈਨੂੰ ਦੁੱਖ ਮਿਲੇ? ਕਿਸੇ ਦੀ ਚਾਹਨਾ ਹੈ ਕੋਈ ਖਬਰ ਆਵੇ ਦੁੱਖਾਂ ਦੀ ਆਵੇ, ਮੈਨੂੰ ਘਾਟੇ ਹੀ ਘਾਟੇ ਪੈ ਜਾਣ, ਹਾਨੀਆਂ ਹੀ ਹਾਨੀਆਂ ਹੋ ਜਾਣ? ਕੋਈ ਨਹੀਂ ਚਾਹੁੰਦਾ। ਹਰ ਇੱਕ ਦੀ ਇੱਛਾ ਹੈ ਮੈਨੂੰ ਸੁੱਖ ਮਿਲੇ, ਮੈਨੂੰ ਲਾਭ ਮਿਲੇ, ਕੋਈ ਕੰਮ ਵਿੱਚ ਮੇਰੇ ਵਿਘਨ ਨਾ ਪਏ, ਸਾਰੇ ਕੰਮ ਮੇਰੇ ਸਿਰੇ ਚੜ੍ਹ ਜਾਣ, ਕੋਈ ਖਬਰ ਆਵੇ ਸੁੱਖਾਂ ਦੀ ਆਵੇ। ਇਸ ਵਕਤ ਤੇ ਫੋਨ ਵੱਜਦਾ ਏ ਨਾ, ਬੰਦਾ ਇੱਕਦਮ ਚੁੱਕਦਾ ਤੇ ਅੰਦਰ ਕੀ ਜਾਂਦਾ? ਸੁੱਖ ਦਾ ਹੋਵੇ, ਸੁੱਖ ਦੀ ਖਬਰ ਮਿਲੇ। ਤੇ ਪੁੱਛਦੇ ਵੀ ਆ, ਇੰਨੀ ਸਵਖਤੇ ਇੰਨਾ ਸਾਝਰੇ ਫੋਨ ਲਾਇਆ, ਕੀ ਗੱਲ ਹੋ ਗਈ? ਇੱਕਦਮ ਅੰਦਰ ਕੰਬ ਜਾਂਦਾ, ਕਿਤੇ ਕੋਈ ਹੋਰ ਹੀ ਖਬਰ ਸੁਣਨ ਨੂੰ ਨਾ ਮਿਲ ਜਾਏ। ਸੁੱਖਾਂ ਦੀ ਹੋਣੀ ਚਾਹੀਦੀ, ਚਾਹਨਾ ਹੀ ਨਾ ਦੁੱਖ ਨਾ ਆਉਣ, ਘਾਟੇ ਨਾ ਪੈਣ, ਕੰਮ ਸਿਰੇ ਚੜ੍ਹ ਜਾਣ। ਗੁਰੂ ਜੀ ਆਖਦੇ ਨੇ, ਪੁੱਤ ਜੇ ਸੱਚਮੁੱਚ ਚਾਹੁੰਨਾ ਏ, ਆ ਮੇਰੇ ਕੋਲ, ਮੈਂ ਤੈਨੂੰ ਜੁਗਤੀ ਦੱਸ ਦੇਵਾਂ। ਚਾਹੁੰਨਾ ਏ ਨਾ ਕਮੀਆਂ ਨਾ ਆਉਣ, ਹਾਨੀਆਂ ਨਾ ਹੋਣ, ਫਿਰ ਇਸ ਗੱਲ ਨੂੰ ਚੇਤੇ ਰੱਖੀ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਜਿਨ੍ਹਾਂ ਨੇ ਆਪਣਾ ਮਿੱਤਰ ਵਿਆਪਕ ਪ੍ਰਭੂ ਨੂੰ ਬਣਾਇਆ, ਸਮੀਆਂ ਦਾ ਭਾਵ ਸਮਾਇਆ ਹੋਇਆ, ਇੱਕ ਸਮਾਨ ਸਾਰਿਆਂ ਵਿੱਚ ਜੋ ਬੈਠਾ ਹੈ। ਜਿਨ੍ਹਾਂ ਜਿਨ੍ਹਾਂ ਨੇ ਦੋਸਤੀ ਕੀਤੀ ਆ ਨਾ ਮਾਲਕ ਜੀ ਦੇ ਨਾਲ, ਦੱਸੋ ਭਲਾ ਉਹਨਾਂ ਨੂੰ ਕਾਹਦੀ ਕਮੀ ਰਹਿ ਗਈ? ਰੱਬ ਜੀ ਆਪਣੇ ਪਿਆਰਿਆਂ ਨੂੰ ਕੋਈ ਕਮੀ ਰਹਿਣ ਹੀ ਨਹੀਂ ਦਿੰਦੇ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਠੀਕ ਹੈ, ਪੇਪਰ ਪੈਂਦੇ ਨੇ, ਪਰ ਜਦੋਂ ਪੇਪਰਾਂ ਨੂੰ ਪਾਸ ਕਰਦੇ ਆ ਨਾ, ਘਾਟਾ ਕੋਈ ਵੀ ਨਹੀਂ ਰਹਿ ਜਾਂਦਾ।
ਆਪਾਂ ਪਹਿਲੇ ਦਿਨ ਗੱਲ ਕੀਤੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕਿੰਨੇ ਪੇਪਰ ਪਏ, ਪਰ ਜਦੋਂ ਸਾਰੇ ਪੇਪਰਾਂ ਨੂੰ ਪਾਸ ਕਰ ਲਿਆ, ਕੋਈ ਕਮੀ ਰਹਿ ਗਈ ਜੀ? ਅੱਜ ਸਾਰੀ ਦੁਨੀਆ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸਜਦੇ ਕਰਦੀ ਆ। ਉਸ ਥਾਂ ਦੇ ਵਿੱਚ, ਉਸ ਸਥਾਨ ਦੇ ਉੱਤੇ ਵਿਰਾਜ ਗਏ ਜੋ ਅਸਥਾਨ ਕਦੇ ਮਿਟਣ ਵਾਲਾ ਹੀ ਨਹੀਂ, ਕਿਉਂਕਿ ਕਿਰਪਾ ਹੋਈ ਮਾਲਕ ਜੀ ਨੂੰ ਮਨਾਇਆ। ਤੇ ਜਦੋਂ ਮਾਲਕ ਵੱਲ ਹੁੰਦਾ, ਦੱਸੋ ਭਲਾ ਕਾਹਦੀ ਕਮੀ ਰਹਿੰਦੀ ਹੈ? ਗੁਰੂ ਜੀ ਦੱਸਦੇ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਸੇ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ, ਪੁੱਤ ਜਦੋਂ ਤੇਰਾ ਮਨ ਪੁੱਛੇ ਮੈਂ ਕਿਉਂ ਹਰੀ ਨੂੰ ਯਾਦ ਕਰਾਂ, ਤਾਂ ਦੱਸ ਦਈ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ। ਚਾਹੁੰਨਾ ਹੀ ਨਾ ਦੁੱਖ ਨਾ ਮਿਲਣ, ਚਾਹੁੰਨਾ ਹੀ ਸੁੱਖ ਹੀ ਸੁੱਖ ਹੋਣ, ਤਾਂ ਦੁੱਖ ਦੂਰ ਕਰਨ ਵਾਲੇ ਦਾਤੇ ਨਾਲ ਸਾਂਝ ਪਾ। ਜਦੋਂ ਉਸ ਮਾਲਕ ਜੀ ਦੀ ਬਾਣੀ ਨੂੰ ਸੁਣਿਆ ਜਾਂਦਾ ਹੈ, ਸੁਣਨ ਦੇ ਨਾਲ ਹੀ ਬਖਸ਼ਾਂ ਮਿਲ ਜਾਂਦੀਆਂ ਨੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ, ਸੁਣਿਆ ਤੇ ਕਰਨਾ। ਘਰਾਂ ਵਿੱਚ ਸੁਣ, ਬੱਚਿਆਂ ਨੂੰ ਸੁਣਾ। ਕੋਸ਼ਿਸ਼ ਕਰੀਏ ਮਾਲਕ ਜੀ ਦੇ ਨੇੜੇ ਹੋਣ ਦੀ। ਧੰਨ ਗੁਰੂ ਅਮਰਦਾਸ ਜੀ ਆਖਦੇ ਨੇ, ਪੁੱਤ ਅਗਲੀ ਬਖਸ਼ਿਸ਼ ਵੀ ਦੱਸ ਦੇ, ਕਿਉਂ ਮਾਲਕ ਨਾਲ ਜੁੜਨਾ, ਅਗਲੀ ਕਿਰਪਾ ਵੀ ਦੱਸ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ। ਅੰਗੀਕਾਰ ਦਾ ਅਰਥ ਹੈ ਪੱਖ ਕਰਨਾ, ਸਹਾਇਤਾ ਕਰਨੀ। ਆਪਾਂ ਕਿਸੇ ਨੂੰ ਕਹਿ ਦਈਏ ਨਾ ਵੀ ਤੂੰ ਆਹ ਕੰਮ ਕਰ, ਮੈਂ ਤੇਰੇ ਨਾਲ ਆ, ਉਹ ਮਨੁੱਖ ਆਪਣੇ ਮਗਰ ਲੱਗ ਕੇ ਉਹ ਕੰਮ ਕਰ ਜਾਏ ਤੇ ਆਪਾਂ ਉਹਦਾ ਸਾਥ ਦੇ ਹੀ ਨਾ ਸਕੀਏ, ਕਿਉਂਕਿ ਆਪਾਂ ਸਮਰੱਥ ਨਹੀਂ ਨਾ ਹੈਗੇ। ਆਪਣਾ ਤੇ ਪਲ ਦਾ ਪਤਾ ਨਹੀਂ, ਆਪਾਂ ਕਿਵੇਂ ਦਾਅਵੇ ਕਰ ਸਕਦੇ ਹਾਂ। ਇਸੇ ਕਰਕੇ ਗੁਰੂ ਜੀ ਨੇ ਮਨੁੱਖ ਦੀ ਤੁਲਨਾ ਇੱਕ ਚੂਹੇ ਨਾਲ ਕੀਤੀ ਆ। ਗੁਰੂ ਜੀ ਫਰਮਾਉਂਦੇ ਨੇ ਵੀ ਮਨੁੱਖ ਤੇ ਇੱਕ ਚੂਹੇ ਵਰਗਾ ਹੈ। ਮਾਨਸ ਬਪਰਾ ਮੂਸਾ ਕੀਨੋ, ਮੀਚ ਬਲਈਆ ਖਈ ਹੈ ਰੇ। ਕਹਿੰਦੇ ਜਿਵੇਂ ਮੂਸਾ ਕਹਿੰਦੇ ਨੇ ਚੂਹੇ ਨੂੰ, ਚੂਹੇ ਨੂੰ ਪਤਾ ਥੋੜ੍ਹੀ ਹੁੰਦਾ ਕਦੋਂ ਬਿੱਲੀ ਨੇ ਉਹਨੂੰ ਦਬੋਚ ਲੈਣਾ। ਇਸੇ ਤਰ੍ਹਾਂ ਵਿਚਾਰੇ ਮਨੁੱਖ ਨੂੰ ਵੀ ਕੋਈ ਪਤਾ ਨਹੀਂ ਕਦੋਂ ਮੌਤ ਰੂਪੀ ਬਿੱਲੀ ਨੇ ਇਹਨੂੰ ਦਬੋਚ ਲੈਣਾ, ਦੱਬ ਲੈਣਾ। ਆਪਾਂ ਸਮਰੱਥ ਨਹੀਂ ਹੈਗੇ, ਠੀਕ ਹੈ, ਆਪਾਂ ਦਾਅਵਾ ਕਰ ਸਕਦੇ ਹਾਂ, ਪਰ ਅਗਲੇ ਪਲ ਦਾ ਕੀ ਪਤਾ ਜਦੋਂ ਨੂੰ ਉਹਨੇ ਉਹ ਕੰਮ ਕਰਨਾ, ਆਪਾਂ ਹੋਈਏ ਜਾਂ ਨਾ ਹੋਈਏ। ਪਰ ਜਿਹਦੇ ਪੱਖ ਵਿੱਚ ਰੱਬ ਜੀ ਆਉਂਦੇ ਆ ਨਾ, ਜਿਹਦੀ ਸਹਾਇਤਾ ਵਿੱਚ ਰੱਬ ਜੀ ਆ ਜਾਂਦੇ ਨੇ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ, ਇਹ ਹੋ ਹੀ ਨਹੀਂ ਸਕਦਾ ਉਹਦਾ ਕੋਈ ਕੰਮ ਸਿਰੇ ਨਾ ਚੜ੍ਹੇ। ਸਭ ਅਰਥ ਹੈ, ਸਭ ਦਾ ਭਾਵ ਸਾਰੇ, ਸਾਰੇ ਕੰਮ ਉਹਦੇ ਸਵਰ ਜਾਂਦੇ ਨੇ ਜਿਹਦੀ ਸਹਾਇਤਾ ਵਿੱਚ ਰੱਬ ਜੀ ਆ ਜਾਂਦੇ ਨੇ। ਸਭਨਾ ਗੱਲਾਂ ਸਮਰੱਥ ਸੁਆਮੀ, ਸਾਰੀਆਂ ਗੱਲਾਂ ਕਰਨ ਦਾ ਸਮਰੱਥ ਦਾਤਾ ਹੈ। ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਇੱਦਾਂ ਦੀ ਚੀਜ਼ ਨਹੀਂ ਜੋ ਦਾਤਾ ਜੀ ਨਾ ਕਰ ਸਕਦੇ। ਹੁਣ ਸਮਰੱਥ ਨੇ, ਸਭ ਕੁਝ ਕਰਨ ਯੋਗ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ, ਪੁੱਤ ਫਿਰ ਪੁੱਛ ਆਪਣੇ ਮਨ ਤੋਂ, ਕਰ ਗੱਲ ਮਨ ਦੇ ਨਾਲ, ਐਸੇ ਦਾਤੇ ਨੂੰ ਕਿਉਂ ਭੁਲਾ ਦਿੰਦਾ ਹੈ ਜੋ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ, ਫਿਰ ਤੂੰ ਕਿਉਂ ਉਹਨੂੰ ਭੁਲਾ ਦਿੰਦਾ ਮੇਰੇ ਮਨਾ। ਚੌਥੀ ਵਾਰ ਫਿਰ ਕਿਹਾ, ਕਹਿ ਨਾਨਕ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ, ਤੂੰ ਸਦਾ ਹਰੀ ਦੇ ਨਾਲ ਜੁੜਿਆ ਰਹਿ। ਸਾਨੂੰ ਜਪਜੀ ਸਾਹਿਬ ਪੜ੍ਹੇ ਤੋਂ ਬਿਨਾਂ ਚੈਨ ਨਹੀਂ ਆਉਣੀ ਚਾਹੀਦੀ, ਸੋਹਿਲਾ ਸਾਹਿਬ ਪੜ੍ਹੇ ਤੋਂ ਬਿਨਾਂ ਨੀਂਦ ਨਹੀਂ ਆਉਣੀ ਚਾਹੀਦੀ। ਇੰਨਾ ਪਿਆਰ ਬਣ ਜਾਵੇ ਗੁਰੂ ਜੀ ਦੀ ਬਾਣੀ ਨਾਲ।